ਖਬਰ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਅਧੀਨ ਆਉਂਦੇ ਪਿੰਡ ਲੱਧੇਵਾਲ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਕਰੀਬ 3 ਦਰਜਨ ਘਰਾਂ 'ਚ ਪਾਣੀ ਨਾ ਆਉਣ ਕਾਰਨ ਲੋਕ ਮੁਸ਼ਕਲਾਂ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ ਤੇ ਪਾਣੀ ਦੀ ਜਦੋਜਹਿਦ ਲਈ ਜਾਂ ਤਾਂ ਲੋਕਾਂ ਨੂੰ ਪਿੰਡ ਦੇ ਘਰਾਂ 'ਚ ਰੁਖ ਕਰਨਾ ਪੈਂਦਾ ਹੈ ਜਾਂ ਫਿਰ ਪਿੰਡ ਦੇ ਬਾਹਰ-ਬਾਹਰ ਸਥਿਤ ਸ਼ਹੀਦਾਂ ਗੁਰੂ ਘਰ 'ਚ। ਅੱਜ ਗੁੱਸੇ 'ਚ ਆਏ ਪਿੰਡ ਵਾਸੀਆਂ ਵੱਲੋਂ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਉਂਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਮੰਗ ਕੀਤੀ ਹੈ ਕਿ ਪਿੰਡ ਵਾਸੀਆਂ ਦੇ ਘਰਾਂ ਤੱਕ ਪਾਣੀ ਪਹੁੰਚਾਇਆ ਜਾਵੇ। ਮੀਡੀਆ ਦੇ ਕੈਮਰੇ ਸਾਹਮਣੇ ਆਪਣਾ ਦੁੱਖੜਾ ਰੋਂਦਿਆਂ ਹੋਇਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਪਿੰਡ ਲੱਧੇਵਾਲ 'ਚ ਰਹਿ ਰਹੇ ਨੇ ਤੇ ਉਹਨਾਂ ਦੀ ਪੰਚਾਇਤ ਘੁਮਿਆਲਾ ਪਿੰਡ ਨਾਲ ਲੱਗਦੀ ਹੈ ਤੇ ਪਿਛਲੇ ਕਾਫੀ ਜ਼ਿਆਦਾ ਸਮੇਂ ਤੋਂ ਪਿੰਡ ਦੇ ਬਹੁਤੇ ਲੋਕਾਂ ਦੇ ਘਰਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ ਹੈ, ਜਿਸ ਕਾਰਨ ਪਿੰਡ ਵਾਸੀਆਂ ਖਾਸ ਕਰ ਘਰਾਂ ਦੀਆਂ ਮਹਿਲਾਵਾਂ ਦਾ ਜਿਊਣਾ ਮੁਸ਼ਕਿਲ ਹੋਇਆ ਪਿਆ ਹੈ, ਕਿਉਂਕਿ ਘਰਾਂ ਦੇ ਕੰਮਾਂ ਲਈ ਉਹਨਾਂ ਨੂੰ ਦੂਰੋਂ ਦੂਰੋਂ ਪਾਣੀ ਭਰ ਕੇ ਲਿਆਉਣਾ ਪੈਂਦਾ ਹੈ, ਜਿਸ ਕਾਰਨ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ ਤੇ ਪਾਣੀ ਦੀ ਕਮੀ ਕਾਰਨ ਘਰਾਂ ਦੇ ਕਈ ਕੰਮ ਵੀ ਅਧੂਰੇ ਰਹਿ ਜਾਂਦੇ ਨੇ। ਉਹਨਾਂ ਕਿਹਾ ਕਿ ਉਹ ਕਈ ਵਾਰ ਆਪਣੀ ਸਮੱਸਿਆ ਨੂੰ ਲੈ ਕੇ ਡਿਪਟੀ ਸਪੀਕਰ ਜੈਕਿਸ਼ਨ ਰੋੜੀ, ਡਿਪਟੀ ਕਮਿਸ਼ਨਰ ਅਤੇ ਬੀਡੀਪੀਓ ਤੱਕ ਪਹੁੰਚ ਕਰ ਚੁੱਕੇ ਨੇ, ਪਰੰਤੂ ਹਰ ਵਾਰ ਝੂਠੇ ਦਿਲਾਸੇ ਹੀ ਮਿਲਦੇ ਨੇ ਜਾਂ ਕਿਧਰੇ ਵੀ ਕੋਈ ਹੱਲ ਨਹੀਂ ਹੋਇਆ। ਇਸ ਮੌਕੇ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ ਤਾਂ ਜੋ ਉਹ ਵੀ ਇਸ ਦੁਵਿਧਾ ਚੋਂ ਬਾਹਰ ਨਿਕਲ ਸਕਣ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਜੀ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਇਹ ਲੱਧੇਵਾਲ ਵਾਸੀ, ਸਾਡੀ ਪੰਚਾਇਤ ਘੁਮਿਆਲਾ ਪਿੰਡ ਨਾਲ ਜੁੜੀ ਹੋਈ ਹੈ ਜੀ। ਸਾਡੀ ਜਦ ਦੇ ਅਸੀਂ ਮਕਾਨ ਦਾ ਰਿਹਾਇਸ਼ ਕੀਤੀ ਹੋਈ ਕਾਫੀ ਲੰਮੇ ਟਾਈਮ ਤੋਂ ਸਰ, ਸਾਨੂੰ ਪਾਣੀ ਦੀ ਬਹੁਤ ਪਰੇਸ਼ਾਨੀ ਹੈ ਜੀ। ਸਾਨੂੰ ਹੋਰ ਸਹੂਲਤ ਸਾਨੂੰ ਕੋਈ ਐਡੀ ਵੱਡੀ ਲੋੜ ਨਹੀਂ ਹੈ, ਸਾਨੂੰ ਮੇਨ ਜਿਹੜਾ ਹੈਗਾ ਪੀਣ ਵਾਲਾ ਪਾਣੀ ਸਾਨੂੰ ਮੁਹੱਈਆ ਕਰਾਇਆ ਜਾਵੇ। ਅਸੀਂ ਇਸ ਸੰਬੰਧ ਵਿੱਚ ਅਸੀਂ ਸਰਕਾਰ ਤੱਕ ਪਹੁੰਚ ਕੀਤੀ ਸੀਗੀ, ਸਰਕਾਰੀ ਨੁਮਾਇੰਦਿਆਂ ਤੱਕ ਅਸੀਂ ਆਪਣੇ ਲੈਵਲ 'ਤੇ ਗਏ ਸੀਗੇ, ਪੰਚਾਇਤ ਨੂੰ ਵੀ, ਦੋਨਾਂ ਪਿੰਡਾਂ ਦੀ ਪੰਚਾਇਤਾਂ ਨੂੰ ਵੀ ਅਸੀਂ ਇਤਲਾਹ ਕੀਤੀ ਸੀਗੀ। ਸਾਡਾ ਮਹਿਕਮੇ ਦੇ ਅਧਿਕਾਰੀ ਨੇ ਗੱਲਬਾਤ ਸਾਡੀ ਸੁਣ ਕੇ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੰਮ ਸ਼ੁਰੂ ਹੋ ਗਿਆ ਸੀਗਾ ਜੀ ਪਾਣੀ ਦਾ। ਪਤਾ ਨਹੀਂ ਕੁਛ ਸ਼ਰਾਰਤੀ ਅਨਸਰਾਂ ਨੇ ਕੰਮ ਵਿੱਚੇ ਬੰਦ ਕਰਵਾਤਾ ਜੀ। ਇੱਥੇ ਐਸੀ ਜਗ੍ਹਾ ਦੇ ਵਿੱਚ ਸਾਡੇ ਕੋਲ ਲੇਬਰ ਬੈਠੀ ਰਹੀ, ਜਨਵਰੀ ਮਹੀਨੇ ਤਕਰੀਬਨ 5-7 ਦਿਨ ਇੱਥੇ ਬੈਠ ਕੇ ਗਏ ਆ ਜੀ। ਇਸ ਬਾਰੇ ਦੋਨਾਂ ਪਿੰਡਾਂ ਦੇ ਪੰਚਾਇਤਾਂ ਨੂੰ ਪਤਾ, ਸਾਨੂੰ ਇਹ ਨਹੀਂ ਪਤਾ ਲੱਗਾ ਕੰਮ ਬੰਦ ਹੋਣ ਦਾ ਕੀ ਰੀਜ਼ਨ ਸੀਗਾ ਜੀ। ਸਰ ਪਾਣੀ ਇੱਥੋਂ 400 ਮੀਟਰ ਦੀ ਦੂਰੀ ਤੇ ਹੈ ਜੀ।
ਕੀ ਲੱਗਦਾ ਤੁਹਾਨੂੰ ਕਾਰਨ ਕਿਉਂ ਨਹੀਂ ਦਿੱਤਾ ਜਾ ਰਿਹਾ? ਕੋਈ ਜਾਣਬੁੱਝ ਕੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ?
ਸਰ ਦੇਖੋ, ਪੰਚਾਇਤਾਂ ਦੋਨੇ ਪਿੰਡਾਂ ਦੀ ਰਾਜੀ ਆ ਜੀ। ਘੁਮਿਆਲਾ ਪਿੰਡ ਦੀ ਪੰਚਾਇਤ ਨੇ ਫੰਡ ਅਵੇਲੇਬਲ ਕਰਾਉਣਾ, ਉਹ ਕਹਿੰਦੇ ਸਾਡੇ ਕੋਲ ਫੰਡ ਹੈਗਾ, ਸਭ ਕੁਝ ਸਾਡੇ ਕੋਲ ਅਵੇਲੇਬਲ ਆ ਜੀ। ਉਸ ਤੋਂ ਬਾਅਦ ਜਿਹੜੀ ਇੱਧਰ ਦੂਜੇ ਪਿੰਡ ਦੀ ਪੰਚਾਇਤ ਸੀਗੀ, ਉਹ ਵੀ ਸਾਡੇ ਨਾਲ ਐਗਰੀ ਆ ਜੀ। ਮਹਿਕਮਾ ਕਹਿੰਦਾ ਸਾਡੇ ਕੋਲ ਪਾਣੀ ਹੈਗਾ, ਸਾਡੀ ਕਹਿੰਦਾ 50,000 ਲੀਟਰ ਦੀ ਸਾਡੀ ਕਪੈਸਿਟੀ ਦਾ ਸਾਡੇ ਕੋਲ ਟੈਂਕਰ ਹੈਗਾ ਜੀ, ਜੋ ਟੈਂਕੀ ਬਣੀ ਹੋਈ ਆ। ਸਾਡੇ ਕੋਲ ਕਹਿੰਦਾ ਪਾਣੀ ਹੈਗਾ, ਅਸੀਂ ਦੇਣ ਵਾਸਤੇ ਤਿਆਰ ਵਾਂ। ਪਰ ਪਤਾ ਨਹੀਂ ਕੀ ਗੱਲ ਹੋਈ ਆ, ਕੰਮ ਸ਼ੁਰੂ ਹੋ ਕੇ ਬੰਦ ਹੋ ਗਿਆ। ਸਾਨੂੰ ਅੱਜ ਤੱਕ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ, ਪੂਰਾ ਇੱਕ ਸਾਲ ਹੋ ਗਿਆ ਇਸ ਗੱਲ ਨੂੰ ਜੀ।
ਅਧਿਕਾਰੀਆਂ ਨੂੰ ਮੁਲਾਕਾਤ ਕੀਤੀ ਕਦੀ ਅਧਿਕਾਰੀਆਂ ਦੇ ਨਾਲ ਇਸ ਬਾਬਤ?
ਅਸੀਂ ਡੀਸੀ ਬਿਲਕੁਲ ਜੀ, ਅਧਿਕਾਰੀ ਨੇ ਸਾਡੇ ਕੋਲ ਜੋ ਵੀ ਹੈਗਾ ਲਿਖਤੀ ਰੂਪ ਵਿੱਚ ਹੈਗਾ ਜੀ। ਅਸੀਂ ਫਿਰ ਮਾਣਯੋਗ ਡਿਪਟੀ ਸਪੀਕਰ ਸਾਹਿਬ ਕੋਲ ਗਏ ਸੀਗਾ ਜੀ। ਉਹਨੇ ਮਹਿਕਮੇ ਨੂੰ ਚਿੱਠੀ ਲਿਖੀ ਸੀਗੀ ਤੇ ਉਹ ਚਿੱਠੀ ਮਾਰਕ ਕਰਕੇ ਅੱਗੇ ਹੋਈ, ਪਤਾ ਨਹੀਂ ਕਿੱਥੇ ਰੁਕ ਗਈ, ਕੀ ਕਾਰਨ ਹੋਇਆ, ਅੱਜ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਡੀਸੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ, ਉਹਨੇ ਵੀ ਕਿਹਾ ਸੀ ਕਿ ਮਹਿਕਮੇ ਤੱਕ ਚਿੱਠੀਆਂ ਆਈਆਂ, ਇੱਥੇ ਅਸੀਂ ਆਪਣੇ ਲੈਵਲ ਤੇ ਅਸੀਂ ਫਿਰ ਵਾਟਰ ਸਪਲਾਈ ਦੇ ਦਫ਼ਤਰ ਗਏ ਸੀਗੇ, ਉਹਨੇ ਵੀ ਪਤਾ ਨਹੀਂ ਕੀ ਚੱਕਰ, ਸਾਨੂੰ ਖੁਦ ਨੂੰ ਸਮਝ ਨਹੀਂ ਲੱਗ ਰਿਹਾ ਵੀ ਕਾਹ ਤੇ ਨਹੀਂ ਸਾਨੂੰ ਪਾਣੀ ਮਿਲਿਆ, ਅਸੀਂ ਕਿਤੋਂ ਬਾਹਰੋਂ ਆ ਕੇ ਰਹਿ ਰਹੇ ਹਾਂ।
ਕਿੰਨੇ ਸਮੇਂ ਤੋਂ?
ਵੋਟਾਂ ਕਿਹੜੇ ਪਿੰਡ ਦੀ ਤੁਹਾਡੀਆਂ ਬਣੀਆਂ ਹੋਈਆਂ?
ਵੋਟਾਂ ਘਮਿਆਲੇ ਪਿੰਡ ਨਾਲ ਜੁੜਿਆ ਜੀ, ਲੱਧੇਵਾਲ ਹੈਗਾ ਜੀ ਇੱਥੋਂ।
ਉਹ ਪੰਚਾਇਤ ਐਗਰੀ ਹੈ ਤੁਹਾਡੇ ਨਾਲ?
ਦੋਨਾਂ ਪਿੰਡਾਂ ਦੇ ਪੰਚਾਇਤਾਂ ਐਗਰੀ ਆ ਜੀ। ਜੋ ਵੀ ਸਾਡੇ ਕੋਲ ਕਾਗਜ਼ ਪੱਤਰ ਕਾਗਜ਼ੀ ਕਾਰਵਾਈ ਹੈ, ਅਸੀਂ ਪਹਿਲੇ ਹੀ ਤੁਹਾਡੇ ਸਾਥੀਆਂ ਦੇ ਦੇ ਚੁੱਕੇ ਹਾਂ।
ਪਿਛਲੇ ਕਿੰਨੇ ਸਮੇਂ ਤੋਂ ਇਹ ਸਮੱਸਿਆ ਜੀ ਇਹ?
ਜੀ ਸਰ, ਜਦ ਤੋਂ ਉੱਥੇ ਰਹਿ ਰਹੇ ਹਾਂ ਸਾਨੂੰ ਪਾਣੀ ਦੀ ਹੈ ਹੀ ਸਮੱਸਿਆ ਜੀ।
ਸਾਲ ਹੋ ਗਏ ਕਈ?
ਸਾਲ ਸਰ ਲੰਮੇ ਟਾਈਮ ਤੋਂ ਰਹਿ ਰਹੇ ਹਾਂ, 4-5 ਸਾਲ ਸਾਨੂੰ ਪਹਿਲੇ ਜੋ ਰਹਿ ਰਹੇ ਆ ਵਸਨੀਕ, ਤੁਸੀਂ ਆਪ ਘਰਾਂ 'ਚ ਘੁੰਮ ਕੇ ਸਰਵੇ ਕਰ ਸਕਦੇ ਵੀ ਪਾਣੀ ਹੈਗਾ ਕਿ ਨਹੀਂ ਹੈਗਾ।
ਠੀਕ। ਭਾਜੀ, ਕਿਆ ਨਾਮ ਹੈ ਜੀ?
ਮੇਰਾ ਨਾਮ ਓਂਕਾਰ ਸਿੰਘ ਜੀ।
ਓਂਕਾਰ ਸਿੰਘ ਜੀ, ਕਿਹੜਾ ਪਿੰਡ ਆਪਣਾ?
ਲੱਧੇਵਾਲ ਜੀ।
ਠੀਕ ਆ ਜੀ। ਦੱਸਿਆ ਜਾ ਰਿਹਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਤਾਂ ਵੀ ਕਿਸ ਤਰ੍ਹਾਂ ਘਰਾਂ ਦਾ ਗੁਜ਼ਾਰਾ ਹੁੰਦਾ ਹੈ ਜੀ?
ਗੁਜ਼ਾਰਾ ਇਦਾਂ ਜੀ, ਕਈ ਵਾਰ ਤਾਂ ਟਿਊਬਵੈੱਲਾਂ ਤੋਂ ਭਰ ਕੇ ਲਿਆਉਂਦੇ ਆ, ਕਈ ਵਾਰ ਸਾਡੇ ਕੋਲ ਗੁਰਦੁਆਰਾ ਸਾਹਿਬ ਆ ਸ਼ਹੀਦਾਂ ਦਾ, ਉੱਥੋਂ ਭਰ ਕੇ ਲਿਆਉਂਦੇ।
ਤੇ ਵੀ ਕਿਵੇਂ ਗੁਜ਼ਾਰਾ ਹੁੰਦਾ? ਇੰਨੀ ਦੂਰੋਂ ਦੂਰੋਂ ਤੁਸੀਂ ਕਰਦੇ ਹੋ, ਪਾਣੀ ਢੋ ਕੇ ਲਿਆਉਂਦੇ ਹੋ। ਸਰਦੀਆਂ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਨੇ, ਤਾਂ ਅੱਗੇ ਹੁਣ ਗਰਮੀਆਂ ਦਾ ਮੌਸਮ ਵੀ ਸ਼ੁਰੂ ਹੋਣ ਵਾਲਾ, ਵੀ ਕਿਸ ਤਰ੍ਹਾਂ ਗੁਜ਼ਾਰਾ ਹੋਏਗਾ ਜੀ?
ਇਹ ਦਿੱਕਤਾਂ ਤਾਂ ਪਿੱਛੇ ਵੀ ਚੱਲਦੇ ਆਏ ਆ, ਜਿਸ ਹਿਸਾਬ ਨਾਲ ਪਿੱਛੇ ਹੋਈ ਹੈ ਜੀ, ਸਾਡੇ ਨਾਲ ਇੱਦਾਂ ਤਾਂ ਗਾਂਹ ਵੀ ਚੱਲਣੀ ਪੈਣੀ ਹੈ ਜੀ।
ਕੀ ਲੱਗਦਾ ਸਰਕਾਰਾਂ, ਖਾਸ ਕਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਹੁਤ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਸੁਧਾਰਾਂ ਨੂੰ ਲੈ ਕੇ, ਪਿੰਡ 'ਚ ਹੋਇਆ ਨਹੀਂ ਸੁਧਾਰ ਤੁਹਾਡੀ ਇਸ ਸਮੱਸਿਆ ਦਾ?
ਦੇਖੋ ਜੀ, ਉੱਥੇ ਤਾਂ ਵੀ ਪੁੱਜੇ ਅਸੀਂ, ਰੋੜੀ ਸਾਹਿਬ ਤਾਂ ਵੀ ਪੁੱਜੇ ਆ, ਸਾਡੀ ਕੋਈ ਸੁਣਵਾਈ ਨਹੀਂ ਕਿਸੇ ਪਾਸੇ ਹੋਈ।
ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਤੁਹਾਡੇ ਨਾਲ ਰੰਜਿਸ਼ ਰੱਖੀ ਜਾ ਰਹੀ ਹੈ ਜਾਂ ਕਿਸੇ ਤੁਸੀਂ ਪਾਰਟੀ ਬਾਜੀ ਦੇ ਸ਼ਿਕਾਰ ਹੋ ਰਹੇ ਹੋ?
ਹਾਂਜੀ, ਉਹ ਰੰਜਿਸ਼ ਇਹ ਹੋ ਰਹੀ ਸਾਡੇ ਨਾਲ ਜੀ, ਰੰਜਿਸ਼ ਹੋ ਰਹੀ ਆ।
ਕਿਸ ਗੱਲ ਦੀ ਰੰਜਿਸ਼ ਹੋ ਰਹੀ ਹੈ?
ਇਹ ਸਾਨੂੰ ਵੀ ਨਹੀਂ ਕੋਈ ਪਤਾ ਜੀ, ਮਤਲਬ ਇੱਥੋਂ ਲੇਬਰ ਆਈ ਉਹ ਨਹੀਂ ਮੋੜੀ ਹੈ। ਜਿੱਥੇ ਵੀ ਜਾਂਦੇ ਆ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੇ ਆ, ਪਰ ਪਾਣੀ ਨਹੀਂ ਅਜੇ ਤਾਈਂ ਆਇਆ ਜਿੱਥੇ ਸਾਨੂੰ ਇੱਥੇ ਰਹਿੰਦੇ ਨੂੰ ਮੈਂ 25 ਸਾਲ ਹੋ ਗਏ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਮੰਗ ਇਹੀ ਕਰਦੇ ਆ ਵੀ ਸਾਨੂੰ ਪੀਣਾ ਪਾਣੀ ਦਿੱਤਾ ਜਾਵੇ, ਬਸ ਇਹੀ ਸਾਡੀ ਮੰਗ ਹੈ ਜੀ।
ਮਾਤਾ ਜੀ, ਕਿਆ ਨਾਮ ਹੈ ਜੀ?
ਮੈਂ ਜੋਗਿੰਦਰ ਕੌਰ।
ਠੀਕ ਆ ਜੀ। ਇਹ ਮਾਤਾ ਜੀ, ਘਰਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਪਾਣੀ ਦੀ ਦਿੱਕਤ ਆ, ਤਾਂ ਵੀ ਕਿਸ ਤਰ੍ਹਾਂ ਘਰਾਂ ਦਾ ਤੁਸੀਂ ਗੁਜ਼ਾਰਾ ਕਰਦੇ ਹੋ?
ਬਹੁਤ ਔਖਾ ਪਾਣੀ ਮੈਂ ਲਿਆਂਦੀ ਆ। ਲੜਕੀ ਮੇਰੀ ਦੀਆਂ ਦੋਏ ਲੱਤਾਂ ਨਹੀਂ ਚੱਲਦੀਆਂ, ਪੋਲੀਓ ਹੋਇਆ ਆ। ਮੈਂ ਪਾਣੀ ਕਦੇ ਸਾਈਕਲ ਤੇ ਲਿਆਂਦੀ ਆ, ਕਦੇ ਮੈਂ ਆਪਣੇ ਸਿਰ ਤੇ ਰੱਖ ਕੇ ਪਾਣੀ ਢੋਂਦੀ ਆ ਗੁਰਦੁਆਰੇ ਤੋਂ ਸ਼ਹੀਦਾਂ ਤੋਂ।
ਬਹੁਤ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ
ਮੈਂ ਬਾਲਟੀ ਲੈ ਕੇ ਡਿੱਗ ਵੀ ਜਾਂਦੀ ਆ, ਉਹ ਟਿਊਬਲਾਂ ਤੇ ਜਾਂਦੀਆਂ ਤੇ ਟਿਊਬਲਾਂ ਤੇ ਵੀ ਪਾਣੀ ਫਿਰ ਮੈਨੂੰ ਮਿਲਦਾ ਨਹੀਂ, ਤੇ ਬਿਜਲੀ ਚੱਲ ਜਾਂਦੀ ਆ, ਬੰਦ ਹੋ ਜਾਂਦਾ ਆ।
ਤੁਸੀਂ ਘਰ ਦੀਆਂ ਗ੍ਰਹਿਣੀਆਂ ਹੋ, ਕੱਪੜੇ ਲੀੜਾ ਲੱਪਾ ਵੀ ਧੋਣੇ ਹੁੰਦੇ ਨੇ, ਸਬਜ਼ੀਆਂ ਵੀ ਬਣਾਉਣੀਆਂ ਹੁੰਦੀਆਂ ਨੇ, ਭਾਂਡੇ ਵੀ ਮਾਂਜਣੇ ਹੁੰਦੇ ਨੇ, ਫਿਰ ਕਿਹਨਾਂ ਹਾਲਾਤਾਂ ਦੇ ਵਿੱਚ ਕਰਦੇ ਹੋ ਸਾਰੇ ਕੰਮ?
ਹਾਂਜੀ ਹਾਂ, ਮੈਂ ਬਹੁਤ ਔਖੀ ਆ ਜੀ, ਬਹੁਤ ਔਖੀ ਆ ਮੈਂ। ਮੈਂ ਪਾਣੀ ਤੋਂ ਬਹੁਤ ਔਖੀ ਆ, ਮੈਂ ਤਾਂ ਦੱਸੇ ਨਹੀਂ ਸਕਦੀ ਇੰਨਾ ਮੈਂ ਦੁਖੀ ਆ।
ਸਰਕਾਰਾਂ ਆਉਂਦੀਆਂ ਨੇ, ਇਲੈਕਸ਼ਨ ਹੁਣ ਫੇਰ ਇਸ ਮਹੀਨੇ ਆਏ, ਇਸ ਸਾਲ ਆ ਰਹੇ ਆ, 2-3 ਮਹੀਨੇ ਤੱਕ।
ਵੋਟਾਂ ਲੈ ਲੈਂਦੇ ਆ, ਮਗਰੋਂ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ।
ਭਗਵੰਤ ਮਾਨ ਕਹਿੰਦੇ ਸੀਗੇ ਕਿ ਆਪਾਂ ਆਮ ਲੋਕਾਂ ਦੀ ਸਰਕਾਰ ਆ, ਸਾਰਿਆਂ ਦੇ ਹੱਲ ਕਰ ਦਾਂਗੇ, ਦੁੱਖ ਦੂਰ ਕਰ ਦਾਂਗੇ।
ਮੇਰਾ ਤਾਂ ਪਾਣੀ ਦਾ ਹੀ ਨਹੀਂ ਉਹਨੇ ਪੂਰਾ ਕੀਤਾ ਹੈਗਾ। ਵੋਟਾਂ ਮੇਰੇ ਤੋਂ ਲੈ ਕੇ ਚੱਲ ਜਾਂਦੇ ਆ, ਬਸ ਫਿਰ ਮੈਨੂੰ ਕੋਈ ਪੁੱਛਦਾ ਨਹੀਂ ਹੈਗਾ ਵੀ ਪਾਣੀ ਤੂੰ ਕਿੱਥੋਂ ਪੀਂਦੀ ਆ, ਕਿੱਥੋਂ ਨਹੀਂ, ਤੈਨੂੰ ਮਿਲਦਾ ਕਿ ਨਹੀਂ ਮਿਲਦਾ।
ਕੀ ਕਹਿਣਾ ਚਾਹੁੰਦੇ ਹੋ ਨਾ ਰਾਜਨੀਤਿਕ ਆਗੂਆਂ ਨੂੰ ਤੁਸੀਂ?
ਬਸ ਮੈਨੂੰ ਪਾਣੀ ਮਿਲਣਾ ਚਾਹੀਦਾ ਆ, ਲੜਕੀ ਮੇਰੀ ਦੀ ਨੌਕਰੀ ਮਿਲਣੀ ਚਾਹੀਦੀ ਆ, ਅੰਗਹੀਣ ਵਾ, BA ਪੜ੍ਹੀ ਵਾ।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਆਸ਼ਾ ਰਾਣੀ ਸਰ।
ਘਰਾਂ ਦੇ ਵਿੱਚ ਬੱਚੇ ਵੀ ਆ, ਸਕੂਲ ਜਾਂਦੇ ਨੇ, ਘਰ ਵਾਲਿਆਂ ਨੇ ਜਿਹੜਾ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਤਾਂ ਫਿਰ ਕਿਹਨਾਂ ਕਹਿੰਦੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ ਭਾਜੀ, ਜਾਣੀ ਕਿ ਪਾਣੀ ਦੀ ਜਾਣੀ ਬਹੁਤ ਜ਼ਿਆਦਾ ਪ੍ਰੋਬਲਮ ਆ ਸਾਨੂੰ, ਜਾਣੀ ਕਿ ਅਸੀਂ ਕਹਿ ਨਹੀਂ ਸਕਦੇ ਹੈਗੇ। ਬੱਚਿਆਂ ਨੂੰ ਵੀ ਕਈ ਵੇਲੇ ਮੂੰਹ ਧੋ ਕੇ ਸਾਨੂੰ ਸਕੂਲ ਭੇਜਣਾ ਪੈਂਦਾ ਆ, ਕਿਉਂਕਿ ਪਾਣੀ ਨਹੀਂ ਹੁੰਦਾ, ਪ੍ਰੋਬਲਮ ਨਹੀਂ ਹੁੰਦੀ ਹਨਾ। ਤਾਂ ਕੱਪੜੇ ਧੋਣ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਸਾਨੂੰ, ਤਾਂ ਫਿਰ ਸਾਨੂੰ ਜਿੱਦਾਂ ਟਿਊਬਵੈੱਲਾਂ ਤੋਂ ਲਿਆਉਣਾ ਪੈਂਦਾ ਪਾਣੀ, ਗੁਰਦੁਆਰੇ ਤੋਂ ਲਿਆਉਣਾ ਪੈਂਦਾ ਆ। ਬਹੁਤ ਦਿੱਕਤ ਆ ਪਾਣੀ ਦੀ।
ਕਿ ਤੁਸੀਂ ਦੱਸ ਰਹੇ ਸੀਗੇ ਕਿ ਪਾਣੀ ਦੇ ਦੇਖੋ ਰਿਸ਼ਤੇਦਾਰਾਂ ਨੇ ਵੀ ਆਉਣਾ ਛੱਡ ਦਿੱਤਾ, ਕਹਿੰਦੇ ਪਾਣੀ ਤਾਂ ਤੁਹਾਡੇ ਆਉਂਦਾ ਨਹੀਂ, ਘਰ ਆ ਕੇ ਕਰਨਾ।
ਹਾਂਜੀ ਭਾਜੀ, ਸਾਡੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ, ਕਿਉਂਕਿ ਸਾਡੇ ਤਾਂ ਆਂਢੀ ਗੁਆਂਢੀ ਨੂੰ ਜੇ ਅਸੀਂ ਪੀਣ ਨੂੰ ਪਾਣੀ ਕਹੀਏ ਨਾ, ਸਾਡਾ ਦਿਲ ਕਰਦਾ ਕਿ ਅਸੀਂ ਇਹਨਾਂ ਨੂੰ ਪਿਲਾਈਏ ਕਿਸੇ ਰਾਹ ਜਾਂਦੇ ਨੂੰ, ਪਰ ਸਾਡੇ ਕੋਲ ਉਹ ਵੀ ਪਾਣੀ ਨਹੀਂ ਹੁੰਦਾ ਪਿਲਾਉਣ ਵਾਸਤੇ ਵੀ ਕਿਸੇ ਨੂੰ, ਹਨਾ। ਦੇਖੋ ਤੁਸੀਂ, ਇੰਨੀ ਦੁਨੀਆ ਪੁੰਨ ਕਰਦੀ ਹੈ, ਇੱਕ ਪਾਣੀ ਨਹੀਂ ਮਿਲਦਾ, ਇਹ ਤੋਂ ਵੱਡੀ ਹੋਰ ਕੀ ਦੁੱਖ ਹੋ ਸਕਦਾ ਸਾਨੂੰ?
ਅੱਜ 75 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਇਆਂ ਨੂੰ, ਬਹੁਤ ਵੱਡੇ ਵੱਡੇ ਚੰਦ ਤੇ ਪਹੁੰਚਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਇੱਥੇ ਘਰਾਂ 'ਚ ਪਾਣੀ ਨਹੀਂ ਪਹੁੰਚਿਆ ਜੀ ਅਜੇ ਤੱਕ।
ਭਾਜੀ, ਅਸੀਂ ਤਾਂ ਖੁਦ ਗੁਰਦੁਆਰੇ ਦੇ ਨੇੜੇ ਬੈਠੇ ਭਾਜੀ, ਮਾਹਿਲਪੁਰ ਸ਼ਹਿਰ ਵਾ, ਇੱਥੇ ਨੇੜੇ ਬੈਠੇ ਅਸੀਂ, ਫਿਰ ਵੀ ਅਸੀਂ ਭੁੱਖੇ ਤਿਹਾਏ ਬੈਠੇ ਹਾਂ ਇੱਥੇ ਤਿਹਾਏ ਪਾਣੀ ਤੋਂ। ਇਹ ਤਾਂ ਬਹੁਤ ਵੱਡੀ ਸ਼ਰਮ ਵਾਲੀ ਗੱਲ ਵਾ, ਹਨਾ। ਦੇਖੋ, ਗੁਰਦੁਆਰਾ ਸਾਹਿਬ ਸਾਡੇ ਕੋਲ ਵਾ, ਅਸੀਂ ਅਰਦਾਸਾਂ ਕਰਦੇ ਆ ਮਹਾਰਾਜ ਅੱਗੇ, ਫਿਰ ਵੀ ਸਾਨੂੰ ਪਤਾ ਨਹੀਂ ਕਿੱਥੇ ਨਾ ਕਿੱਥੇ ਸਾਨੂੰ ਡੱਕ ਪੈਂਦੀ ਪਾਣੀ ਦੀ, ਹਨਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਬਹੁਤ ਜਿਹੜੇ ਦਾਅਵੇ ਕਰਦੀਆਂ?
ਸਰਕਾਰਾਂ ਨੂੰ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਤਾਂ ਇੰਨੇ ਦੁਖੀ ਆ ਨਾ ਕਿ ਅਸੀਂ ਤਾਂ ਜਿਹੜਾ ਕੋਈ ਵੋਟ ਮੰਗਣ ਆਊਗਾ ਨਾ, ਅਸੀਂ ਉਹਨਾਂ ਨੂੰ ਸ਼ਰੇਆਮ ਗਾਲਾਂ ਕੱਢਾਂਗੇ ਐਤਕੀ। ਜੇ ਸਾਨੂੰ ਨਾ ਪਾਣੀ ਮਿਲਿਆ ਨਾ, ਅਸੀਂ ਤਾਂ ਸ਼ਰੇਆਮ ਫਿਰ ਬੀਬੀਆਂ ਨੇ ਨਾ ਫਿਰ ਆਪਣੇ ਆਈ ਤੇ ਆ ਜਾਣ, ਫਿਰ ਬਹੁਤ ਕੁਝ ਕਰ ਸਕਦੀਆਂ ਆ।